ਅਠਾਈ ਅਗਸਤ ਦੋ ਹਜ਼ਾਰ ਉੱਨੀ ਨੂੰ ਰਾਜਸਥਾਨ ਦੇ ਵਿੱਚ ਰਹਿਣ ਵਾਲਾ ਇੱਕ ਪੁਲਿਸ ਆਫੀਸਰ ਅਭਿਸ਼ੇਕ ਸ਼ਰਮਾ ਆਪਣੇ ਘਰ ਵਾਲਿਆਂ ਨੂੰ ਕਹਿੰਦਾ ਹੈ ਕਿ ਅੱਜ ਸਾਰੀ ਰਾਤ ਮੇਰੀ ਡਿਊਟੀ ਆ ਤੇ ਮੈਂ ਸਵੇਰ ਟਾਈਮ ਨਾਲ ਘਰ ਆ ਜਾਊਂਗਾ। ਸਾਰੀ ਰਾਤ ਬੀਤ ਜਾਂਦੀ ਆ ਤੇ ਦੂਸਰਾ ਦਿਨ ਚੜ੍ਹਦਾ, ਪਰ ਉਹ ਵੀ ਸਾਰਾ ਦਿਨ ਬੀਤ ਜਾਂਦਾ, ਅਭਿਸ਼ੇਕ ਘਰੇ ਨਹੀਂ ਆਉਂਦਾ। ਜਦੋਂ ਅਭਿਸ਼ੇਕ ਘਰੇ ਨਹੀਂ ਆਉਂਦਾ, ਘਰਦਿਆਂ ਨੂੰ ਚਿੰਤਾ ਹੁੰਦੀ ਹੈ। ਉਹ ਅਭਿਸ਼ੇਕ ਦਾ ਫੋਨ ਲਾਉਂਦੇ ਆ, ਪਰ ਅਭਿਸ਼ੇਕ ਦਾ ਫੋਨ ਸਵਿਚ ਆਫ ਹੁੰਦਾ, ਜਿਸ ਤੋਂ ਬਾਅਦ ਉਹਦੇ ਘਰ ਵਾਲੇ ਟੈਨਸ਼ਨ ਵਿੱਚ ਆ ਜਾਂਦੇ ਨੇ ਤੇ ਉਹ ਉਹਦੇ ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਤੋਂ ਉਹਦੇ ਬਾਰੇ ਪੁੱਛਦੇ ਆ, ਪਰ ਕਿਸੇ ਨੂੰ ਉਹਦਾ ਕੁਝ ਵੀ ਨਹੀਂ ਪਤਾ ਹੁੰਦਾ। ਤੇ ਜਦੋਂ ਉਹ ਪੁਲਿਸ ਥਾਣੇ ਫੋਨ ਲਾਉਂਦੇ ਆ ਤਾਂ ਉੱਥੋਂ ਦਾ ਇੱਕ ਕਾਂਸਟੇਬਲ ਜਿਹੜਾ ਅਭਿਸ਼ੇਕ ਦੇ ਨਾਲ ਰਹਿੰਦਾ ਸੀ, ਉਹਦਾ ਇੱਕ ਲਿਆਜ਼ੀ ਦੱਸਦਾ ਹੈ ਕਿ ਅਭਿਸ਼ੇਕ ਤਾਂ ਰਾਤ ਡਿਊਟੀ ਤੇ ਆਇਆ ਹੀ ਨਹੀਂ। ਇੰਨੀ ਗੱਲ ਸੁਣ ਕੇ ਅਭਿਸ਼ੇਕ ਦੇ ਘਰ ਦੇ ਘਬਰਾ ਜਾਂਦੇ ਨੇ। ਉਹਨਾਂ ਦੇ ਮਨ ਦੇ ਵਿੱਚ ਪੁੱਠੇ ਸਿੱਧੇ ਖਿਆਲ ਆਉਣ ਲੱਗ ਜਾਂਦੇ ਨੇ। ਫਿਰ ਉਹ ਬਿਨਾਂ ਦੇਰ ਕੀਤੇ ਜਿੱਥੇ ਅਭਿਸ਼ੇਕ ਕੰਮ ਕਰਦਾ ਸੀ, ਉਸੇ ਥਾਣੇ 'ਚ ਜਾ ਕੇ ਅਭਿਸ਼ੇਕ ਦੀ ਗੁੰਮਸ਼ੁਦਾ ਦੀ ਰਿਪੋਰਟ ਦਰਜ ਕਰਵਾਉਂਦੇ ਨੇ। ਅਭਿਸ਼ੇਕ ਦੀ ਰਿਪੋਰਟ ਲਿਖਣ ਤੋਂ ਬਾਅਦ ਘਰ ਵਾਲੇ ਤੇ ਨਾਲ ਦੀ ਨਾਲ ਹੀ ਪੁਲਿਸ ਵਾਲੇ ਵੀ ਅਭਿਸ਼ੇਕ ਦੀ ਖੋਜ ਕਰਨ ਲੱਗ ਜਾਂਦੇ ਨੇ। ਪਰ ਲਗਭਗ ਇੱਕ ਹਫ਼ਤਾ ਬੀਤ ਜਾਂਦਾ ਹੈ, ਪਰ ਅਭਿਸ਼ੇਕ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ। ਜਦੋਂ ਪੁਲਿਸ ਨੂੰ ਕੁਝ ਵੀ ਸਮਝ ਨਹੀਂ ਆਇਆ ਤਾਂ ਉਹਨਾਂ ਨੇ ਅਭਿਸ਼ੇਕ ਦਾ ਫੋਨ ਟਰੈਕ ਕੀਤਾ। ਫੋਨ ਦੀ ਇਨਫੋਰਮੇਸ਼ਨ ਕੱਢੀ ਗਈ ਤਾਂ ਇਹ ਚੀਜ਼ ਪਤਾ ਲੱਗੀ ਕਿ ਅਭਿਸ਼ੇਕ ਦੇ ਗਾਇਬ ਹੋਣ ਵਾਲੀ ਰਾਤ ਨੂੰ ਉਹਦਾ ਫੋਨ ਰਾਤ ਦੇ ਸਾਢੇ ਬਾਰਾਂ ਵਜੇ ਤੱਕ ਆਨ ਸੀਗਾ ਤੇ ਉਸ ਤੋਂ ਬਾਅਦ ਸਵਿਚ ਆਫ ਹੋ ਗਿਆ ਸੀ। ਪੁਲਿਸ ਨੇ ਉਹਦੀ ਲਾਸਟ ਐਕਟਿਵ ਲੋਕੇਸ਼ਨ ਕੱਢਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਲੋਕੇਸ਼ਨ ਕੱਢੀ ਤਾਂ ਅਭਿਸ਼ੇਕ ਦੀ ਲੋਕੇਸ਼ਨ ਉਹਦੇ ਘਰ ਤੋਂ ਲਗਭਗ ਇੱਕ ਸੌ ਛੱਤੀ ਕਿਲੋਮੀਟਰ ਦੂਰ ਸਵਾਈ ਮਾਧੋਪੁਰ ਨਾਮ ਦੇ ਸ਼ਹਿਰ ਵਿੱਚ ਇੱਕ ਵਿਜੇਗੜ੍ਹ ਨਾਮ ਦੀ ਬਿਰਾਨ ਥਾਂ ਦੀ ਲੋਕੇਸ਼ਨ ਸ਼ੋਅ ਹੋਈ। ਪੁਲਿਸ ਵਾਲਿਆਂ ਨੇ ਫੋਨ ਕਰਕੇ ਉਹਦੇ ਘਰ ਵਾਲਿਆਂ ਤੋਂ ਪੁੱਛਿਆ ਕਿ ਤੁਹਾਡੀ ਇਸ ਥਾਂ ਤੇ ਕੋਈ ਰਿਸ਼ਤੇਦਾਰੀ ਹੈ? ਤਾਂ ਅਭਿਸ਼ੇਕ ਦੀ ਮਾਂ ਕਹਿੰਦੀ ਆ ਕਿ ਮਾਧੋਪੁਰ ਦੇ ਇੱਕ ਪਿੰਡ ਵਿੱਚ ਮੇਰਾ ਮੁੰਡਾ ਅਭਿਸ਼ੇਕ ਵਿਆਹਿਆ ਹੋਇਆ ਸੀ, ਯਾਨੀ ਕਿ ਅਭਿਸ਼ੇਕ ਦੇ ਸਹੁਰੇ ਮਾਧੋਪੁਰ ਦੇ ਵਿੱਚ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਇਹ ਗੱਲਾਂ ਦਾ ਪਤਾ ਲੱਗਦਾ ਹੈ ਕਿ ਅਭਿਸ਼ੇਕ ਤੇ ਉਹਦੀ ਘਰਵਾਲੀ ਇਕੱਠੇ ਨਹੀਂ ਰਹਿੰਦੇ। ਉਹਨਾਂ ਦਾ ਰਿਸ਼ਤਾ ਪੂਰੀ ਤਰ੍ਹਾਂ ਖਤਮ ਹੋਣ ਦੀ ਕਗਾਰ ਤੇ ਸੀ। ਉਹਨਾਂ ਵਿੱਚ ਕੁਝ ਅਜਿਹੇ ਝਗੜੇ ਹੋ ਗਏ ਸਨ ਜਿਸ ਕਰਕੇ ਉਹ ਦੋਨੋਂ ਇੱਕ ਦੂਜੇ ਨਾਲ ਰਹਿਣਾ ਪਸੰਦ ਨਹੀਂ ਕਰਦੇ ਸਨ। ਇਹ ਸਭ ਕੁਝ ਜਾਣਨ ਤੋਂ ਬਾਅਦ ਪੁਲਿਸ ਨੇ ਬਿਨਾਂ ਦੇਰ ਕੀਤੇ ਮਾਧੋਪੁਰ 'ਚ ਜਾ ਕੇ ਅਭਿਸ਼ੇਕ ਦੀ ਪਤਨੀ ਨਾਲ ਪੁੱਛਗਿੱਛ ਕੀਤੀ। ਪਹਿਲਾਂ ਤਾਂ ਅਭਿਸ਼ੇਕ ਦੀ ਪਤਨੀ ਨੇ ਇਹ ਗੱਲ ਕਹਿ ਕੇ ਮਨਾ ਕਰਤਾ ਕਿ ਮੈਂ ਆਪਣੀ ਪਰਸਨਲ ਲਾਈਫ ਬਾਰੇ ਕੁਝ ਵੀ ਸ਼ੇਅਰ ਨਹੀਂ ਕਰਨਾ ਚਾਹੁੰਦੀ, ਪਰ ਫਿਰ ਪੁਲਿਸ ਦੇ ਦਬਾਅ ਪਾਉਣ ਤੇ ਅਭਿਸ਼ੇਕ ਦੀ ਘਰਵਾਲੀ ਦਿਵਿਆ ਦੱਸਦੀ ਆ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਮੇਰੇ ਮਾਮੇ ਦੀ ਕੁੜੀ ਜੁਲਾਈ ਵਿੱਚ ਮੇਰੇ ਘਰੇ ਰਹਿਣ ਆਈ ਸੀ ਤੇ ਉਹਦੀ ਉਮਰ ਸੀ ਕੁਝ ਸੋਲਾਂ ਸਾਲ। ਜਦੋਂ ਉਹ ਸਾਡੇ ਘਰੇ ਆਈ ਤਾਂ ਉਹਨੂੰ ਮੇਰੇ ਘਰ ਵਾਲੇ ਅਭਿਸ਼ੇਕ ਨਾਲ ਮੁਹੱਬਤ ਪੈ ਗਈ। ਜਦੋਂ ਦੋਨਾਂ ਨੂੰ ਆਪਸ ਵਿੱਚ ਮੁਹੱਬਤ ਪੈ ਗਈ ਤਾਂ ਉਹ ਲੁਕ-ਲੁਕ ਇੱਕ ਦੂਜੇ ਨੂੰ ਮਿਲਣ ਲੱਗੇ ਤੇ ਇਦਾਂ ਹੀ ਇੱਕ ਦਿਨ ਦਿਵਿਆ ਆਪਣੇ ਘਰ ਵਾਲੇ ਤੇ ਆਪਣੇ ਮਾਮੇ ਦੀ ਕੁੜੀ ਸ਼ਾਮਾ ਸ਼ਰਮਾ ਨੂੰ ਇਕੱਠਿਆਂ ਨੂੰ ਦੇਖ ਲੈਂਦੀ ਆ, ਜਿਸ ਤੋਂ ਬਾਅਦ ਉਹਨੂੰ ਇਹਨਾਂ ਦੇ ਰਿਲੇਸ਼ਨ ਬਾਰੇ ਪਤਾ ਲੱਗ ਜਾਂਦਾ। ਜਿਸ ਤੋਂ ਬਾਅਦ ਦਿਵਿਆ ਤੇ ਅਭਿਸ਼ੇਕ ਵਿੱਚ ਲਗਾਤਾਰ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਦਿਵਿਆ ਚਾਹੁੰਦੀ ਸੀ ਕਿ ਅਭਿਸ਼ੇਕ ਤੋਂ ਮੈਨੂੰ ਤਲਾਕ ਮਿਲ ਜਾਵੇ। ਹੁਣ ਪੁਲਿਸ ਦੀ ਜਾਂਚ ਸਹੀ ਜਗ੍ਹਾ 'ਚ ਜਾ ਰਹੀ ਸੀ, ਕਿਉਂਕਿ ਜਿਹੜੀ ਅਭਿਸ਼ੇਕ ਦੀ ਸਾਲੀ ਸੀ ਸ਼ਾਮਾ ਸ਼ਰਮਾ, ਉਹ ਉਸੇ ਵਿਜੇਗੜ੍ਹ ਕਿਲੇ ਦੇ ਨੇੜਲੇ ਪਿੰਡ ਰਹਿੰਦੀ ਸੀ ਜਿੱਥੇ ਅਭਿਸ਼ੇਕ ਦਾ ਫੋਨ ਆਖਰੀ ਵਾਰ ਸਵਿਚ ਆਫ ਹੋਇਆ ਸੀ। ਪਰ ਫਿਰ ਵੀ ਇੱਥੇ ਕਨਫਿਊਜ਼ਨ ਇਹ ਸੀ, ਮਾਧੋਪੁਰ ਵਿੱਚ ਹੀ ਅਭਿਸ਼ੇਕ ਦੇ ਸਹੁਰੇ ਸੀ ਤੇ ਮਾਧੋਪੁਰ ਵਿੱਚ ਹੀ ਅਭਿਸ਼ੇਕ ਦੀ ਸਾਲੀ ਸ਼ਾਮਾ ਸ਼ਰਮਾ ਉਹ ਰਹਿੰਦੀ ਸੀ। ਹੁਣ ਪੁਲਿਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਆਖਿਰ ਸ਼ਾਮਾ ਸ਼ਰਮਾ ਤੇ ਦਿਵਿਆ ਵਿੱਚੋਂ ਅਭਿਸ਼ੇਕ ਨੂੰ ਗਾਇਬ ਕਰਨ ਪਿੱਛੇ ਹੱਥ ਕਿਸ ਦਾ ਹੈ। ਜਿਸ ਤੋਂ ਬਾਅਦ ਪੁਲਿਸ ਸ਼ਾਮਾ ਸ਼ਰਮਾ ਤੇ ਅਭਿਸ਼ੇਕ ਦੀ ਪਤਨੀ ਦਿਵਿਆ ਦੀਆਂ ਫੋਨ ਲੋਕੇਸ਼ਨਾਂ ਤੇ ਕਾਲ ਰਿਕਾਰਡਿੰਗਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਹੈ ਕਿ ਆਖਿਰ ਉਸ ਰਾਤ ਜਿਸ ਦਿਨ ਅਭਿਸ਼ੇਕ ਗਾਇਬ ਹੋਇਆ, ਉਦਣ ਅਭਿਸ਼ੇਕ ਦੇ ਗਾਇਬ ਹੋਣ ਦੀ ਲੋਕੇਸ਼ਨ ਦੇ ਜ਼ਿਆਦਾ ਨੇੜੇ ਕੌਣ ਸੀ, ਸ਼ਾਮਾ ਸ਼ਰਮਾ ਜਾਂ ਫਿਰ ਅਭਿਸ਼ੇਕ ਦੀ ਪਤਨੀ ਦਿਵਿਆ। ਜਦੋਂ ਪੁਲਿਸ ਨੇ ਦਿਵਿਆ ਤੇ ਸ਼ਾਮਾ ਦੀਆਂ ਕਾਲ ਲੋਕੇਸ਼ਨਾਂ ਕੱਢੀਆਂ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਅਭਿਸ਼ੇਕ ਦੇ ਗਾਇਬ ਹੋਣ ਦੇ ਟਾਈਮ ਉਹਦੀ ਘਰਵਾਲੀ ਤਾਂ ਆਪਣੇ ਘਰ ਹੀ ਸੀ, ਪਰ ਜਿਹੜੀ ਦਿਵਿਆ ਸ਼ਰਮਾ ਸੀ ਉਹ ਉੱਥੇ ਹੀ ਸੀ ਜਿੱਥੇ ਅਭਿਸ਼ੇਕ ਸ਼ਰਮਾ ਦੀ ਆਖਰੀ ਐਕਟਿਵ ਲੋਕੇਸ਼ਨ ਸੀ। ਇਸ ਦੇ ਨਾਲ-ਨਾਲ ਜਦੋਂ ਪੁਲਿਸ ਨੇ ਦਿਵਿਆ ਸ਼ਰਮਾ ਦਾ ਫੋਨ ਚੈੱਕ ਕੀਤਾ ਤਾਂ ਉਸ ਵਿੱਚ ਪੁਲਿਸ ਨੂੰ ਇੱਕ ਹੋਰ ਖੁਲਾਸਾ ਨਜ਼ਰ ਆਇਆ ਕਿ ਦਿਵਿਆ ਅਭਿਸ਼ੇਕ ਨਾਲ ਘੰਟਾ-ਘੰਟਾ ਗੱਲਾਂ ਕਰਦੀ ਹੀ ਸੀ। ਇਸ ਦੇ ਨਾਲ-ਨਾਲ ਉਹ ਉਸ ਦੇ ਪਿੰਡ ਵਿੱਚ ਹੀ ਰਹਿਣ ਵਾਲੇ ਇੱਕ ਨਾਵੇਦ ਨਾਮ ਦੇ ਮੁੰਡੇ ਨਾਲ ਉਸ ਤੋਂ ਵੀ ਜ਼ਿਆਦਾ ਗੱਲ ਕਰਦੀ ਸੀ ਤੇ ਨਾਵੇਦ ਦੀ ਜਿਹੜੀ ਫੋਨ ਲੋਕੇਸ਼ਨ ਸੀ ਉਹ ਵੀ ਉਸ ਰਾਤ ਵਿਜੇਗੜ੍ਹ ਦੇ ਉਸ ਕਿਲੇ ਵਿੱਚ ਹੀ ਪਾਈ ਗਈ ਸੀ। ਪੁਲਿਸ ਨੇ ਬਿਨਾਂ ਦੇਰ ਕੀਤੇ ਸ਼ਾਮਾ ਤੇ ਨਾਵੇਦ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਸ਼ੁਰੂ ਵਿੱਚ ਤਾਂ ਨਾਵੇਦ ਨੇ ਸ਼ਾਮਾ ਨੇ ਕੋਈ ਵੀ ਗੱਲ ਮਨਜ਼ੂਰ ਕਰਨ ਤੋਂ ਮਨਾ ਕਰਤਾ, ਪਰ ਜਦੋਂ ਪੁਲਿਸ ਨੇ ਉਹ ਸਾਰੀਆਂ ਕਾਲ ਰਿਕਾਰਡਿੰਗਾਂ ਤੇ ਲੋਕੇਸ਼ਨਾਂ ਉਹਨਾਂ ਦੇ ਅੱਗੇ ਰੱਖੀਆਂ ਤਾਂ ਮਜਬੂਰ ਹੋ ਕੇ ਉਹਨਾਂ ਨੂੰ ਸਾਰੀ ਸੱਚਾਈ ਕਬੂਲ ਕਰਨੀ ਪਈ ਕਿ ਅਠਾਈ ਅਗਸਤ ਦੋ ਹਜ਼ਾਰ ਉੱਨੀ ਦੀ ਰਾਤ ਅਸੀਂ ਦੋਨਾਂ ਨੇ ਮਿਲ ਕੇ ਹੀ ਅਭਿਸ਼ੇਕ ਦਾ ਮਰਡਰ ਕੀਤਾ ਸੀ। ਪਰ ਹੁਣ ਗੱਲ ਆਉਂਦੀ ਹੈ ਕਿ ਆਖਿਰ ਇਹਨਾਂ ਨੇ ਅਭਿਸ਼ੇਕ ਦਾ ਕਤਲ ਕੀਤਾ ਕਿਉਂ? ਸ਼ਾਮਾ ਕਹਿੰਦੀ ਹੈ ਕਿ ਜਦੋਂ ਉਸ ਦੀ ਭੈਣ ਯਾਨੀ ਕਿ ਅਭਿਸ਼ੇਕ ਦੀ ਪਤਨੀ ਨੇ ਮੈਨੂੰ ਤੇ ਅਭਿਸ਼ੇਕ ਨੂੰ ਗਲਤ ਸਿਚੁਏਸ਼ਨ ਵਿੱਚ ਦੇਖ ਲਿਆ ਸੀ ਤਾਂ ਉਹਨਾਂ ਦੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਹੰਗਾਮਾ ਵੱਧ ਗਿਆ ਸੀ ਤੇ ਉਸ ਤੋਂ ਬਾਅਦ ਅਭਿਸ਼ੇਕ ਤੇ ਦਿਵਿਆ ਦਾ ਰਿਸ਼ਤਾ ਕਦੇ ਵੀ ਸਟੇਬਲ ਨਹੀਂ ਹੋ ਪਾਇਆ ਤੇ ਗੱਲ ਤਲਾਕ ਤੱਕ ਚਲੀ ਗਈ। ਸ਼ਾਮਾ ਕਹਿੰਦੀ ਹੈ ਕਿ ਜਦੋਂ ਮੈਂ ਆਪਣੇ ਜੀਜੇ ਨਾਲ ਗੱਲ ਕਰਦੀ ਸੀ ਉਸੇ ਟਾਈਮ ਹੀ ਮੇਰੀ ਗੱਲ ਨਾਵੇਦ ਨਾਲ ਸ਼ੁਰੂ ਹੋ ਗਈ। ਉਹਨਾਂ ਦਿਨਾਂ ਵਿੱਚ ਹੀ ਨਾਵੇਦ ਮੈਨੂੰ ਮਿਲਿਆ ਸੀ ਤੇ ਮੈਨੂੰ ਤੇ ਨਾਵੇਦ ਨੂੰ ਇੱਕ ਦੂਜੇ ਨਾਲ ਮੁਹੱਬਤ ਪੈ ਗਈ ਸੀ ਤੇ ਅਸੀਂ ਦੋਨੇ ਇੱਕ ਦੂਜੇ ਨਾਲ ਵਿਆਹ ਕਰਨਾ ਚਾਹੁੰਦੇ ਸੀ। ਪਰ ਜਦੋਂ ਮੈਂ ਇਹ ਗੱਲ ਆਪਣੇ ਜੀਜੇ ਨੂੰ ਕਹੀ ਕਿ ਆਪਾਂ ਨੂੰ ਇਹ ਰਿਲੇਸ਼ਨ ਕੰਟੀਨਿਊ ਨਹੀਂ ਰੱਖਣਾ ਚਾਹੀਦਾ ਤਾਂ ਉਹਨੇ ਮੇਰੇ ਤੋਂ ਅਲੱਗ ਹੋਣ ਲਈ ਸਾਫ਼ ਇਨਕਾਰ ਕਰ ਦਿੱਤਾ। ਉਹ ਮੇਰਾ ਪਿੱਛਾ ਨਹੀਂ ਛੱਡ ਰਿਹਾ ਸੀ, ਜਿਸ ਕਰਕੇ ਮੈਂ ਆਪਣੇ ਜਨਮ ਦਿਨ ਵਾਲੇ ਦਿਨ ਯਾਨੀ ਕਿ ਅਠਾਈ ਅਗਸਤ ਦੋ ਹਜ਼ਾਰ ਉੱਨੀ ਨੂੰ ਆਪਣੇ ਜੀਜੇ ਅਭਿਸ਼ੇਕ ਨੂੰ ਡਿਨਰ ਦੇ ਬਹਾਨੇ ਆਪਣੇ ਕੋਲ ਬੁਲਾ ਲਿਆ ਤੇ ਨਾਲ ਹੀ ਮੈਂ ਨਾਵੇਦ ਨੂੰ ਆਪਣਾ ਇੱਕ ਵਧੀਆ ਦੋਸਤ ਬਣਾ ਕੇ ਉੱਥੇ ਬੁਲਾ ਲਿਆ ਸੀ। ਤੇ ਮੈਂ ਅਭਿਸ਼ੇਕ ਨੂੰ ਦੱਸਿਆ ਕਿ ਨਾਵੇਦ ਮੇਰਾ ਬਹੁਤ ਪੁਰਾਣਾ ਤੇ ਵਧੀਆ ਦੋਸਤ ਹੈ, ਜਿਸ ਤੋਂ ਬਾਅਦ ਅਸੀਂ ਤਿੰਨਾਂ ਨੇ ਪਲਾਨ ਬਣਾਇਆ ਕਿ ਡਿਨਰ ਕਰਨ ਤੋਂ ਬਾਅਦ ਅਸੀਂ ਹੁਣ ਵਿਜੇਗੜ੍ਹ ਦੇ ਕਿਲੇ ਵਿੱਚ ਘੁੰਮਣ ਚੱਲਾਂਗੇ ਤੇ ਅਸੀਂ ਆਪਣੇ ਪਲਾਨ ਅਕੋਰਡਿੰਗ ਅਭਿਸ਼ੇਕ ਨੂੰ ਵਿਜੇਗੜ੍ਹ ਦੇ ਕਿਲੇ ਵਿੱਚ ਲੈ ਗਏ, ਜਿੱਥੇ ਨਾਵੇਦ ਨੇ ਇੱਕ ਲੋਹੇ ਦੀ ਨਾਲ ਅਭਿਸ਼ੇਕ ਦੇ ਪਿੱਛੇ ਕੀਤਾ ਤੇ ਉਹ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਿਆ। ਜਿਸ ਤੋਂ ਬਾਅਦ ਅਸੀਂ ਉਸ ਉੱਪਰ ਕਾਫੀ ਜ਼ਿਆਦਾ ਵਾਰ ਕੀਤੇ ਤੇ ਉਹਨੂੰ ਉੱਥੇ ਹੀ ਵਿਜੇਗੜ੍ਹ ਦੇ ਕਿਲੇ ਵਿੱਚ ਹੀ ਟੋਹਾ ਪੱਟ ਕੇ ਦਿੱਤਾ ਤੇ ਜਿਹੜਾ ਅਭਿਸ਼ੇਕ ਦਾ ਮੋਟਰਸਾਈਕਲ ਸੀ ਉਹਨੂੰ ਵੀ ਅਸੀਂ ਮਾਧੋਪੁਰ ਤੋਂ ਦੂਰ ਲਿਜਾ ਕੇ ਇੱਕ ਖੂਹ ਵਿੱਚ ਡੇਗ ਦਿੱਤਾ ਸੀ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਅਭਿਸ਼ੇਕ ਦਾ ਮਰਡਰ ਕਰਨ ਤੋਂ ਬਾਅਦ ਅਸੀਂ ਅਭਿਸ਼ੇਕ ਦੇ ਕੱਪੜੇ ਵੀ ਲਾਹ ਕੇ ਖੂਹ ਵਿੱਚ ਡੇਗ ਦਿੱਤੇ ਸਨ।
ਜਦੋਂ ਪੁਲਿਸ ਨੇ ਉਸ ਜਗ੍ਹਾ ਦੀ ਖੁਦਾਈ ਕੀਤੀ ਜਿੱਥੇ ਅਭਿਸ਼ੇਕ ਦਾ ਮਰਡਰ ਕਰਕੇ ਉਸ ਨੂੰ ਦੱਬ ਦਿੱਤਾ ਗਿਆ ਸੀ, ਤਾਂ ਪੁਲਿਸ ਨੂੰ ਉੱਥੇ ਅਭਿਸ਼ੇਕ ਦਾ ਕੰਕਾਲ ਮਿਲਿਆ। ਕਿਉਂਕਿ ਇਸ ਕੇਸ ਦੀ ਇਨਵੈਸਟੀਗੇਸ਼ਨ ਨੂੰ ਚੱਲਦੇ ਹੋਏ ਲਗਭਗ ਇੱਕ ਸੌ ਦਸ ਦਿਨ ਹੋ ਗਏ ਸੀ ਤੇ ਇੱਕ ਸੌ ਦਸ ਦਿਨਾਂ ਬਾਅਦ ਪੁਲਿਸ ਨੂੰ ਅਭਿਸ਼ੇਕ ਦੇ ਕਾਤਿਲਾਂ ਦਾ ਪਤਾ ਲੱਗਿਆ ਸੀ। ਪਰ ਫੋਰੈਂਸਿਕ ਰਿਪੋਰਟਾਂ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਕੰਕਾਲ ਸੀ ਅਭਿਸ਼ੇਕ ਦਾ ਹੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਅਭਿਸ਼ੇਕ ਦੇ ਕੱਪੜੇ ਤੇ ਮੋਟਰਸਾਈਕਲ ਵੀ ਖੂਹ ਵਿੱਚੋਂ ਕੱਢ ਦਿੱਤੇ। ਤੇ ਹਾਲਾਂਕਿ ਗੁਨਾਹ ਸਾਬਿਤ ਹੋਣ ਤੋਂ ਕੁਝ ਮਹੀਨੇ ਬਾਅਦ ਹੀ ਸ਼ਾਮਾ ਤੇ ਨਾਵੇਦ ਜ਼ਮਾਨਤ ਤੇ ਬਾਹਰ ਆ ਗਏ ਸੀ। ਤੇ ਫਿਰ ਇਹ ਕੇਸ ਲਗਭਗ ਪੰਜ ਸਾਲ ਤੱਕ ਇਦਾਂ ਹੀ ਚੱਲਦਾ ਰਿਹਾ ਤੇ ਫਿਰ ਜਾ ਕੇ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਸ਼ਾਮਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਹਾਲਾਂਕਿ ਨਾਵੇਦ ਕੋ ਲੈ ਕੇ ਹਜੇ ਤੱਕ ਕੋਈ ਫੈਸਲਾ ਨਹੀਂ ਆਇਆ, ਯਾਨੀ ਕਿ ਉਸ ਉੱਪਰ ਕੇਸ ਹਜੇ ਚੱਲ ਰਿਹਾ ਹੈ। ਇਸ ਦੇ ਨਾਲ ਹੀ ਆਪਣੀ ਵੀਡੀਓ ਖਤਮ ਹੁੰਦੀ ਹੈ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।